ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅਕਾਲੀ ਦਲ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਨੂੰ ਘੇਰਨ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਤੇ ਸਾਡੇ ਨਾਲ ਅੱਜ ਗੱਲਬਾਤ ਕਰਨ ਦੇ ਨਾਲ ਮੌਜੂਦ ਨੇ ਮਲੇਰਕੋਟਲਾ ਤੋਂ ਹਲਕਾ ਇੰਚਾਰਜ ਜਾਹਿਦਾ ਸੁਲੇਮਾਨ। ਕਿਵੇਂ ਦੇਖਦੇ ਹੋ ਜੀ, ਅੱਜ ਕਿਸ ਮੰਤਵ ਦੇ ਨਾਲ ਜਿਹੜੇ ਹੈਗੇ ਆ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ?
ਅੱਜ ਦੇਖੋ, ਜਿਹੜਾ ਇਹਨਾਂ ਨੇ 328 ਸਰੂਪਾਂ ਦਾ ਜਿਹੜਾ ਇਹਨਾਂ ਨੇ ਕਿਹਾ ਕਿ ਚੋਰੀ ਹੋਏ ਨੇ ਜਾਂ ਬੇਅਦਬੀ ਹੋਈ ਹੈ, ਉਹਦੇ ਸਿਲਸਿਲੇ 'ਚ ਪੂਰੇ ਪੰਜਾਬ 'ਚ ਸਾਡੀ ਪਾਰਟੀ ਵੱਲੋਂ ਕਾਨਫਰੰਸਾਂ ਕੀਤੀਆਂ ਗਈਆਂ ਨੇ ਤਾਂ ਕਿ ਅਸੀਂ ਲੋਕਾਂ ਨੂੰ ਜਾਣਕਾਰੀ ਦੇ ਸਕੀਏ, ਦੱਸ ਸਕੀਏ ਕਿ ਇਹ ਆਮ ਆਦਮੀ ਦੀ ਇੱਕ ਨਵੀਂ ਸਾਜ਼ਿਸ਼ ਹੈ। ਸੋਚੀ ਸਮਝੀ ਸਾਜ਼ਿਸ਼ ਤਹਿਤ ਹੁਣ ਇਹ ਫੇਰ ਦੁਬਾਰਾ ਤੋਂ, ਜਿਵੇਂ 2014 'ਚ ਇਹਨਾਂ ਨੇ ਸਾਜ਼ਿਸ਼ਾਂ ਸ਼ੁਰੂ ਕੀਤੀਆਂ, ਬੇਅਦਬੀਆਂ ਦੇ ਮਸਲੇ ਉਛਾਲ ਕੇ ਇਹ ਇਹਨਾਂ ਨੇ ਆਪਣੇ ਪੈਰ ਪਸਾਰੇ ਪੰਜਾਬ 'ਚ। ਹੁਣ ਦੁਬਾਰਾ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਤੋਂ ਕੰਮ ਤਾਂ ਕੋਈ ਹੋਏ ਨਹੀਂ। ਜੋ ਵਾਅਦੇ ਦਾਅਵੇ ਇਹਨਾਂ ਨੇ ਕੀਤੇ, ਇਹਨਾਂ ਤੋਂ ਇੱਕ ਵੀ ਇਹਨਾਂ ਤੋਂ ਪੂਰਾ ਨਹੀਂ ਚੜ੍ਹਿਆ। ਹੁਣ ਇਹਨਾਂ ਨੂੰ ਦੁਬਾਰਾ ਫੇਰ ਇਹੀ ਲੱਗਦਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਭੋਲੇ ਭਾਲੇ ਨੇ, ਮਾਸੂਮ ਨੇ, ਧਾਰਮਿਕ ਤੌਰ ਤੇ ਆਪਣੇ ਆਪ ਨੂੰ ਸਟਰੋਂਗ ਰੱਖਦੇ ਨੇ ਔਰ ਧਰਮ ਦੇ ਆਧਾਰ ਤੇ ਫੇਰ ਦੁਬਾਰਾ ਉਹੀ ਸਾਜ਼ਿਸ਼ਾਂ ਰਚ ਕੇ ਦੁਬਾਰਾ ਆਪਣੀ ਸਰਕਾਰ ਬਣਾ ਲੈਣਗੇ। ਅਸੀਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹੁਣ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪੰਜਾਬ ਦੇ ਲੋਕ ਸਮਝ ਚੁੱਕੇ ਨੇ, ਇਹਨਾਂ ਦੀਆਂ ਚਾਲਾਂ ਨੂੰ ਬਹੁਤ ਖੂਬੀ ਜਾਣ ਚੁੱਕੇ ਨੇ। ਹੁਣ ਇਹਨਾਂ ਦੇ ਇਹਨਾਂ ਪੈਂਤੜਿਆਂ 'ਚ ਆਉਣ ਵਾਲੇ ਨਹੀਂ ਹੈ। ਔਰ ਜਿਹੜਾ ਇਹ ਸਰੂਪਾਂ ਦਾ ਚੋਰੀ ਦਾ ਮਸਲਾ ਜੋ ਕਹਿ ਰਹੇ ਨੇ ਜਾਂ ਬੇਅਦਬੀਆਂ ਦਾ ਮਸਲਾ, ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਲਗਾਏ ਜਾ ਰਹੇ ਨੇ, ਕਿਉਂਕਿ ਇਹ ਮਸਲਾ ਉੱਥੇ ਜਿਹੜੇ ਆਪਣੇ ਅਧਿਕਾਰੀ ਸੀ ਉਹਨਾਂ ਤੇ ਤਹਿਤ ਜਿਹੜੀ ਭਾਈ ਈਸ਼ਰ ਸਿੰਘ ਜੀ ਦੀ ਰਿਪੋਰਟ ਹੈ, ਉਹ 'ਚ ਉਹ ਕਲੀਅਰ ਕਰ ਚੁੱਕੇ ਨੇ ਔਰ ਦੋਸ਼ੀਆਂ ਨੂੰ ਵੀ ਸਜ਼ਾ ਹੋ ਚੁੱਕੀ ਹੈ, ਉਹਨਾਂ ਨੂੰ ਜਿਹੜੇ ਦੰਡ ਲਾਉਣੇ ਸੀ ਉਹ ਵੀ ਲਾਏ ਜਾ ਚੁੱਕੇ ਨੇ ਤੇ ਉਹਦੇ ਬਾਵਜੂਦ ਇਹ ਕਹਿ ਰਹੇ ਨੇ ਕਿ ਇਹ ਬੇਅਦਬੀਆਂ ਕੀਤੀਆਂ ਗਈਆਂ ਨੇ।
ਹਾਂ, ਇਹ ਤਾਂ ਬਾਰ-ਬਾਰ ਕਹਿ ਰਹੇ ਨੇ ਕਿ ਅਸੀਂ ਤਾਂ ਜਾਂਚ ਕਰ ਰਹੇ ਹਾਂ, ਸੱਚ ਵਿਘਨ ਪਾਇਆ ਜਾ ਰਿਹਾ, ਸਾਨੂੰ ਜਾਂਚ 'ਚ ਸਹਿਯੋਗ ਨਹੀਂ ਕੀਤਾ ਜਾ ਰਿਹਾ। ਕੀ ਲੱਗਦਾ, ਜੇ ਕਾਰਵਾਈ ਹੋ ਰਹੀ ਹੈ ਤਾਂ ਫਿਰ ਹੋਣ ਦਿਓ।
ਬਿਲਕੁਲ, ਇਹੀ ਤਾਂ ਸਮਝ ਨਹੀਂ ਆ ਰਿਹਾ। ਔਰ ਜਿਹੜੀ ਜਾਂਚ ਦੀ ਇਹ ਜਿਹੜੀ ਸਿੱਟ ਬਣਾਈ ਗਈ ਹੈ, ਉਹ ਵੀ ਇਹਨਾਂ ਨੇ ਆਪਣੇ ਚਹੇਤਿਆਂ ਦੀ ਬਣਾਈ ਹੈ ਤੇ ਉਹ ਚਹੇਤਿਆਂ ਦੀ ਸਿੱਟ ਤੋਂ ਸਾਨੂੰ ਇਤਰਾਜ਼ ਹੈ, ਕਿਉਂਕਿ ਇਹ ਉਹਨਾਂ ਦੇ ਆਪਣੇ ਲੋਕ ਨੇ ਜਿਨ੍ਹਾਂ ਨੇ ਇਹਨਾਂ ਨੂੰ ਇਸ ਸਰਕਾਰ ਦੇ ਵਿੱਚ ਜਿਨ੍ਹਾਂ ਨੂੰ ਬੜੀਆਂ ਅਹੁਦੇਦਾਰੀਆਂ ਦਿੱਤੀਆਂ ਨੇ, ਉਹ ਲੋਕ ਨੇ ਤੇ ਇਸ ਕਰਕੇ ਸਾਨੂੰ ਇਤਰਾਜ਼ ਹੈ ਔਰ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਔਰ ਪੂਰਾ ਅਕਾਲੀ ਦਲ ਇਹਦੇ ਇਕਜੁੱਟ ਹੋ ਕੇ ਖੜ੍ਹਾ ਹੋਇਆ।
ਜਿਹੜੇ ਪਿਛਲੇ ਦਿਨਾਂ ਦੌਰਾਨ ਗੁਰੂ ਕੀਆਂ ਗੋਲਕਾਂ ਜਾਂ ਗੁਰੂਆਂ ਦੇ ਨਾਂ ਤੇ ਜੋ ਵੀ ਕੁਝ ਹੋਇਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਗੁਰੂ ਕੇ ਗੋਲਕਾਂ ਤੇ ਇਹ ਇਲਜ਼ਾਮ ਲਾਉਂਦੇ ਨੇ ਕਿ ਗੁਰੂ ਦੀਆਂ ਗੋਲਕਾਂ ਚੋਰੀ ਹੁੰਦੀਆਂ ਨੇ। ਮੈਂ ਕਹਿਣਾ ਚਾਹੁੰਦੀ ਹਾਂ, ਇਹ ਹਿਸਾਬ ਮੰਗ ਰਹੇ ਨੇ ਸਾਡੇ ਤੋਂ, ਸ਼੍ਰੋਮਣੀ ਕਮੇਟੀ ਤੋਂ ਇਹ ਹਿਸਾਬ ਮੰਗਦੇ ਨੇ। ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਖੁਦ ਜਿਹੜਾ ਖਜ਼ਾਨਾ ਹੈ ਉਹਦਾ ਹਿਸਾਬ ਦੇ ਦੇਣ, ਜਿਹੜਾ ਸਾਡਾ ਪੰਜਾਬ ਦਾ ਜਿਹੜਾ ਪੈਸਾ ਲੁੱਟ-ਲੁੱਟ ਕੇ ਦਿੱਲੀ ਭੇਜਿਆ ਜਾ ਰਿਹਾ ਹੈ, ਜੋ ਸਾਡੇ ਲੋਕਾਂ ਦਾ ਹੱਕ ਹੈ, ਪਹਿਲਾਂ ਉਹਦਾ ਹਿਸਾਬ ਦੇ ਦੇਣ, ਫਿਰ ਇਹ, ਕਿਉਂਕਿ ਗੁਰੂ ਦੀ ਗੋਲਕ ਨਾਲ ਜਾਂ ਅਕਾਲ ਤਖਤ ਸਾਹਿਬ ਨਾਲ, ਸਾਡੀਆਂ ਧਾਰਮਿਕ ਜਥੇਬੰਦੀਆਂ ਨਾਲ ਟੱਕਰ ਲੈਣਾ ਇਹਨੂੰ ਬਹੁਤ ਮਹਿੰਗਾ ਪਏਗਾ।
ਲੱਗਦਾ ਕਿ ਜਿਹੜੀ ਹੁਣ ਇੱਥੇ ਪੇਸ਼ੀ ਹੋਣੀ ਆ, ਜੋ ਇਹਨਾਂ ਨੂੰ ਬੁਲਾਇਆ ਗਿਆ, ਉਹ ਸਹੀ ਹੈ, ਜਾਇਜ਼ ਆ, ਪਰ ਇਹ ਜਾਇਜ਼ ਨਹੀਂ ਮੰਨਦੇ।
ਇਹਨਾਂ ਨੂੰ ਕੀ ਕਹੀਏ, ਇਹਨਾਂ ਦੇ 'ਚ ਉਹ ਹੰਕਾਰ ਆ ਗਿਆ ਹੈ ਜਿਹੜਾ ਗੁਰੂ ਦੇ ਧਾਰਮਿਕ ਸਥਾਨਾਂ ਨਾਲ ਇਹ ਟੱਕਰ ਲੈਣ ਲਈ ਇਸ ਹੰਕਾਰ 'ਚ ਬੋਲ ਰਹੇ ਨੇ। ਔਰ ਸ਼ਰਮ ਹੋਣੀ ਚਾਹੀਦੀ ਹੈ, ਕਿਉਂਕਿ ਹਰ ਜਿਹੜਾ ਵੀ ਮੁੱਖ ਮੰਤਰੀ ਹੋਇਆ ਜਾਂ ਬੜਾ ਰਾਜਾ ਮਹਾਰਾਜ ਜੋ ਵੀ ਹੋਏ ਨੇ, ਉਹਨਾਂ ਨੇ ਹਮੇਸ਼ਾ ਨਤਮਸਤਕ ਹੋ ਕੇ ਅਕਾਲ ਤਖਤ ਦੇ ਹੁਕਮ ਦੀ ਪਾਲਣਾ ਕੀਤੀ ਹੈ। ਪਰ ਇਹ ਤਾਂ ਮੈਨੂੰ ਲੱਗਦਾ ਬੁਖਲਾਹਟ 'ਚ ਇਹਨੂੰ ਪਤਾ ਹੀ ਨਹੀਂ ਲੱਗਦਾ ਖਾਧੀ ਪੀਤੀ 'ਚ ਇਹ ਕੀ ਬੋਲੀ ਜਾ ਰਿਹਾ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਔਰ ਲੋਕ ਪੰਜਾਬ ਦੇ ਕਦੇ ਬਰਦਾਸ਼ਤ ਨਹੀਂ ਕਰਨਗੇ।
ਠੀਕ ਹੈ।
ਉਹ ਅੱਜ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਹੈ, ਉਹਦਾ ਮੁੱਖ ਏਜੰਡਾ ਤੇ ਉਦੇਸ਼ ਇਹੀ ਸੀਗਾ ਕਿ ਸਰਕਾਰ ਜਾਣ ਬੁੱਝ ਕੇ ਸਿੱਖ ਸੰਸਥਾਵਾਂ ਦੇ ਵਿੱਚ ਦਖਲ ਅੰਦਾਜ਼ੀ, ਨਵੀਆਂ-ਨਵੀਆਂ ਸਿੱਟਾਂ ਬਣਾ ਕੇ, ਨਵੇਂ-ਨਵੇਂ ਪਰਚੇ ਦਰਜ ਕਰਕੇ ਮਾਨਯੋਗ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਜਿੱਥੇ ਫਸਾਉਣਾ ਚਾਹੁੰਦੀ ਹੈ ਔਰ ਉੱਥੇ ਸਿੱਖ ਸੰਸਥਾਵਾਂ ਨੂੰ ਬਦਨਾਮ ਕਰਨਾ ਚਾਹੁੰਦੀ ਹੈ। ਇਸੇ ਉਦੇਸ਼ ਦੇ ਨਾਲ ਅੱਜ ਪ੍ਰੈਸ ਕਾਨਫਰੰਸ ਬੁਲਾ ਕੇ ਜ਼ਿਲ੍ਹਾ ਜਥੇ ਮਲੇਰਕੋਟਲਾ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਮੁੱਖ ਮੰਤਰੀ ਭਗਵੰਤ ਮਾਨ ਹੈ ਜਿਹੜਾ, ਕਿ ਉਹ ਕਿਵੇਂ ਅਕਾਲੀ ਦਲ ਦੀ ਚੜ੍ਹਤ ਨੂੰ ਔਰ ਅਕਾਲੀ ਦਲ ਦੇ ਸਰਵਾਈਵਲ ਨੂੰ ਰੋਕਣ ਦੇ ਲਈ ਮਾਨਯੋਗ ਪਾਰਟੀ ਪ੍ਰਧਾਨ ਨੂੰ ਪੰਥਕ ਏਜੰਡੇ ਤੇ ਉਲਝਾਉਣਾ ਚਾਹੁੰਦੇ ਨੇ, ਕਿਵੇਂ ਆਪਦੇ IT wing ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਜਦ ਕਿ ਜਿਹੜੀ ਨਵੀਂ ਸਿੱਟ ਬਣਾਈ ਆ, ਇਹ ਵੀ ਇਹਨਾਂ ਦੇ ਚਹੇਤੇ ਅਫਸਰ ਨੇ ਜਿਹੜੇ, ਉਹਨਾਂ ਦੇ ਜਿਹੜੇ ਪਰਿਵਾਰਕ ਪਿਛੋਕੜ ਨੇ, ਉਹ ਵੀ ਆਮ ਆਦਮੀ ਪਾਰਟੀ ਦੇ ਗਤੀਵਿਧੀਆਂ ਦੇ ਵਿੱਚ ਸ਼ਾਮਲ ਪਰਿਵਾਰ ਸੰਬੰਧੀ ਲਾਏ ਗਏ ਆ। ਔਰ ਜਿਹੜੇ ਜਸਪ੍ਰੀਤ ਸਿੰਘ ਜੀ ਨੇ, ਜਿਨ੍ਹਾਂ ਦਾ ਆਪਾਂ ਪਹਿਲਾਂ ਜ਼ਿਕਰ ਕਰ ਚੁੱਕੇ ਆ, ਉਹ ਵੀ ਆਮ ਆਦਮੀ ਪਾਰਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਔਰ ਕੌਂਸਲਰ ਨੇ। ਔਰ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਨਾ ਦਰਜ ਕਰਕੇ ਜਾਣ ਬੁੱਝ ਕੇ IT wing ਰਾਹੀਂ ਲੋਕਾਂ ਨੂੰ ਭੜਕਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਰਨਾ ਚਾਹੁੰਦੇ ਨੇ। ਅਸਲ ਜਿਹੜੀ ਇਹ ਸਰਕਾਰ ਹੈ, ਇਹਨੂੰ ਉਹ ਕੇਂਦਰ ਦੀਆਂ ਏਜੰਸੀਆਂ ਮੂਵ ਕਰ ਰਹੀਆਂ ਜਿਹੜੀਆਂ ਹਮੇਸ਼ਾ ਹੀ ਪੰਜਾਬ ਦੇ ਖਿਲਾਫ ਰਹੀਆਂ। ਉਹ ਇਹਨਾਂ ਤੋਂ ਇਹੋ ਜਿਹੇ ਬਿਆਨ ਦਵਾ ਕੇ, ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਟੱਕਰ ਲਵਾ ਕੇ, ਇਹਨਾਂ ਤੋਂ ਗੈਰ ਬਿਆਨ ਦਵਾ ਕੇ, ਗੈਰ ਵੀਡੀਓਜ਼ ਪਵਾ ਕੇ ਕਿਵੇਂ ਨਾ ਕਿਵੇਂ ਸਾਡੀ ਜਿਹੜੀ ਭਾਈਚਾਰਕ ਸਾਂਝ ਹੈ, ਜਿਹੜੀ ਪੰਜਾਬ ਦੀ ਇੱਕ ਉਦਾਹਰਣ ਹੈ ਜਿਹੜੀ, ਉਹਨੂੰ ਇਹ ਸੱਟ ਮਾਰਨੀ ਚਾਹੁੰਦੇ ਨੇ ਕਿ ਕਿਸੇ ਨਾ ਕਿਸੇ ਰੂਪ 'ਚ ਤਿੱਖੀ ਧੜੇਬੰਦੀ, ਤਿੱਖੇ ਲੜਾਈਆਂ, ਤਿੱਖੇ ਪਰਚੇ ਦਰਜ ਕਰਾ ਕੇ 27 ਦੇ ਵਿੱਚ ਲਾਹਾ ਲਿਆ ਜਾ ਕੇ। ਜਦ ਕਿ ਅਕਾਲੀ ਦਲ ਇਹਨੂੰ ਕੰਡੈਮ ਕਰਦਾ ਕਿ ਆਮ ਆਦਮੀ ਪਾਰਟੀ ਨੂੰ ਇਹਨਾਂ ਗੱਲਾਂ ਦੀ ਬਜਾਏ ਇਸ ਗੱਲ ਤੇ ਜਵਾਬਦੇਹ ਹੋਣਾ ਚਾਹੀਦਾ ਕਿ ਕਿਵੇਂ 4000 ਕਰੋੜ ਰੁਪਇਆ ਲੋਕਾਂ ਦੇ ਟੈਕਸਾਂ ਦਾ ਕਿਵੇਂ ਤੁਸੀਂ ਸਿਰਫ ਤੇ ਸਿਰਫ ਇਸ਼ਤਿਹਾਰਬਾਜ਼ੀ ਤੇ ਉਡਾਤਾ। ਇਸ ਗੱਲ ਤੇ ਜਵਾਬਦੇਹ ਹੋਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਸ ਤਰ੍ਹਾਂ ਪੰਜਾਬ ਦੇ ਟੈਕਸਾਂ ਦੇ ਪੈਸੇ ਤੇ ਪੰਜਾਬ ਦਿੱਲੀ ਦੇ ਨਕਾਰੇ ਹੋਏ ਲੀਡਰ ਸਾਡੇ ਪੰਜਾਬ ਦੇ ਹੈਲੀਕਾਪਟਰਾਂ ਤੇ ਝੂਟੇ ਲੈਂਦੇ ਫਿਰਦੇ ਆ ਮੁੱਖ ਮੰਤਰੀ ਦੀ ਗੈਰ ਮੌਜੂਦਗੀ ਦੇ ਵਿੱਚ, ਜਦ ਕਿ ਮੁੱਖ ਮੰਤਰੀ ਨੂੰ ਇਹ ਜਵਾਬ ਦੇਣਾ ਚਾਹੀਦਾ ਕਿ ਇਹਨਾਂ ਦੀ ਸਰਕਾਰ ਨੇ ਹਲੇ ਤੱਕ ਬਹਿਬਲ ਤੇ ਬਰਗਾੜੀ ਦਾ ਇਨਸਾਫ ਨਹੀਂ ਦਿੱਤਾ, ਜਦ ਕਿ ਇਹਨਾਂ ਦੇ ਵਿਧਾਇਕ, ਇਹਨਾਂ ਦੇ ਪਾਰਟੀ ਦੇ ਕੁੰਵਰ ਵਿਜੇ ਪ੍ਰਤਾਪ ਵਰਗੇ ਪਿੱਟ ਪਿੱਟ ਕੇ ਮਰ ਗਏ ਔਰ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਵਰਗੇ ਕਲਮਬੱਧ ਬਿਆਨ ਨੇ ਕਿ ਅਸੀਂ 1.5 ਮਹੀਨੇ 'ਚ ਇਨਸਾਫ ਦੇ ਦਿਆਂਗੇ। ਕੀ ਆਮ ਆਦਮੀ ਪਾਰਟੀ ਲੋਕਾਂ ਨੂੰ ਇਨਸਾਫ ਦੇਣ ਦੀ ਜਿਹੜੀ ਗੱਲ ਕਰਦੀ ਹੈ, ਕੀ ਇਹ ਗੱਲਾਂ ਦੇ ਜਵਾਬਦੇਹ ਹੈ? ਕੀ ਉਹ ਕਦੇ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਗੇ ਕਿ ਜਿਹੜੇ ਪੰਥਕ ਏਜੰਡੇ ਤੇ ਆਮ ਆਦਮੀ ਪਾਰਟੀ ਗੱਲ ਕਰਦੀ ਹੈ ਕਿ ਮੁੱਖ ਮੰਤਰੀ ਸਾਹਿਬ ਤਾਂ ਆਪਦੇ ਨਾਂ ਦੇ ਨਾਲ ਸਿੰਘ ਵੀ ਨਹੀਂ ਲਾਉਂਦੇ? ਕੀ ਜਿਹੜੀ ਪਿਛਲੇ ਦਿਨੀ ਚਰਚਿਤ ਵੀਡੀਓਜ਼ ਉਹਨਾਂ ਦੀਆਂ ਆਈਆਂ, ਕੀ ਉਹਨਾਂ ਨੇ ਡਿਨਾਈ ਕੀਤਾ? ਕੀ ਮੁੱਖ ਮੰਤਰੀ ਇਸ ਗੱਲ ਨੂੰ ਸਾਬਤ ਕਰ ਸਕਣਗੇ ਕਿ AI ਨਾਲ ਬਣਾਈ ਗਈ ਆ? ਕੀ ਫੋਰੈਂਸਿਕ ਲੈਬ ਨੇ ਜਿਹੜੀ ਨੇ ਹਜੇ ਤੱਕ ਭੇਜੀ ਗਈ ਆ? ਨਹੀਂ ਭੇਜੀ ਗਈ। ਦਿੱਲੀ ਦੀ ਆਤਿਸ਼ੀ ਮਾਰਲੇਨਾ ਦਾ ਤਾਂ ਰੌਲਾ ਪਾ ਰਹੇ ਨੇ ਇਹ ਕਿ ਫੋਰੈਂਸਿਕ ਲੈਬ ਭੇਜਤੀ, ਉਹ ਇੱਕ ਦਿਨ ਚ ਆ ਗਈ।
ਉਹ ਇੱਕ ਦਿਨ 'ਚ ਰਿਪੋਰਟ ਆ ਗਈ।
ਕੀ ਸਾਡਾ ਸਿੱਖ ਕੌਮ ਔਰ ਪੰਜਾਬ ਦੇ ਸਿੱਖ ਕੌਮ ਔਰ ਸਾਡੇ ਜਿਹੜੇ ਗੁਰੂ ਨੇ, ਕੀ ਉਹਨਾਂ ਦੀ ਕਦਰ ਆਮ ਆਦਮੀ ਪਾਰਟੀ ਦੀ ਨਿਗਾਹ 'ਚ ਆਤਿਸ਼ੀ ਮਾਰਲੇਨਾ ਦੇ ਨਾਲੋਂ ਵੀ ਘੱਟ ਹੈ ਕਿ ਉਹਦੇ ਉੱਪਰ ਇਹ ਫੋਰੈਂਸਿਕ ਲੈਬ ਨਹੀਂ ਭੇਜ ਸਕੇ ਹਜੇ ਤੱਕ ਉਹ ਵੀਡੀਓ? ਇਸ ਕਰਕੇ ਆਮ ਆਦਮੀ ਪਾਰਟੀ ਦਾ IT wing ਨੂੰ ਵੀ ਅਸੀਂ ਵਾਰਨਿੰਗ ਦੇਣੀ ਚਾਹੁੰਦੇ ਹਾਂ ਕਿ ਜਿਹੜੀਆਂ ਪਿਛਲੇ ਦਿਨ ਇਹਨਾਂ ਨੇ ਇੱਕ ਹੋਰ ਫੋਟੋ ਜਿਹੜੀ ਸ਼੍ਰੀ ਹਰਮੰਦਰ ਸਾਹਿਬ ਦੀ ਲਾ ਕੇ ਉੱਪਰ ਸੁਖਬੀਰ ਸਿੰਘ ਬਾਦਲ ਸਾਹਿਬ, ਗੜਗੱਜ ਸਾਹਿਬ, ਧਾਮੀ ਸਾਹਿਬ ਨੂੰ ਬਿਠਾ ਕੇ ਭੇਜੀ ਆ, ਉਹ ਵੀ ਅਤਿ ਨਿੰਦਣਯੋਗ, ਨਾ ਬਰਦਾਸ਼ਤ ਕਰਨਯੋਗ ਹੈ, ਕਿਉਂਕਿ ਇਹੋ ਜਿਹੀਆਂ ਕਾਰਵਾਈਆਂ ਕਦੇ ਨਹੀਂ ਹੋਈਆਂ ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ 'ਚ ਔਰ ਪੰਜਾਬ ਦੀ ਸਰਜ਼ਮੀਨ ਤੇ ਸਿਆਸੀ ਤੌਰ ਤੇ ਵਿਚਰਨ ਲੱਗੀ ਆ 2014 'ਚ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬੇਅਦਬੀਆਂ ਸ਼ੁਰੂ ਹੋਈਆਂ। ਉਸ ਤੋਂ ਬਾਅਦ ਕੁਰਾਨ ਸ਼ਰੀਫ ਦੀ ਬੇਅਦਬੀ, ਉਸ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ, ਨਰੇਸ਼ ਯਾਦਵ ਮਹਿਰੌਲੀ ਦੇ ਸਾਬਕਾ ਵਿਧਾਇਕ, 2 ਸਾਲ ਦੀ ਸਜ਼ਾ ਯਾਫਤਾ ਔਰ ਉਹਦੀ ਜਿਹੜੀ ਕੇਸ ਦੀ ਪੈਰਵੀ ਆ ਮਾਨਯੋਗ ਹਰਪਾਲ ਚੀਮਾ ਔਰ ਇਹ ਲੜਦੇ ਰਹੇ ਆ। ਇਹ ਕਿਉਂ ਨਹੀਂ ਲੋਕਾਂ ਨੂੰ ਜਵਾਬ ਦਿੰਦੇ ਕਿ 2 ਸਾਲ ਦਾ ਬੰਦਾ ਸਜ਼ਾ ਯਾਫਤਾ ਆਮ ਆਦਮੀ ਪਾਰਟੀ ਦਾ ਵਿਧਾਇਕ ਰਿਹਾ, ਕਿਉਂ ਨਹੀਂ ਉਹਦੇ ਤੇ ਇਹ ਆ ਕੇ ਬਿਆਨ ਦਿੰਦੇ? ਸੋ ਇਸ ਕਰਕੇ ਆਪਦੀਆਂ ਨਾਕਾਮੀਆਂ ਲੁਕਾਉਣ ਦੇ ਲਈ, ਅਕਾਲੀ ਦਲ ਦੀ ਚੜ੍ਹਤ ਨੂੰ ਰੋਕਣ ਦੇ ਲਈ ਇਹੋ ਜਿਹੀਆਂ ਇਹ ਗੱਲਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਨੇ ਚਾਹੁੰਦੇ ਨੇ। ਪਰ ਲੋਕ ਭਲੀ ਭਾਂਤ ਜਾਣਗੇ, ਉਹਨਾਂ ਨੂੰ ਪਤਾ ਕਿ 4 ਸਾਲ 'ਚ ਪੰਜਾਬ ਦਾ ਵਿਕਾਸ ਨਹੀਂ ਹੋਇਆ, ਸਿਰਫ ਗੱਲਾਂ ਤੇ ਫੇਸਬੁੱਕ ਤੇ ਸਰਕਾਰ ਚੱਲੀ ਹੈ। ਸੋ ਇਹ ਸਿਰਫ ਤੇ ਸਿਰਫ ਡਰਾਮਾ ਕੰਪਨੀ ਹੈ, ਇੱਕ ਗੈਂਗ ਹੈ ਪੈਸੇ ਇਕੱਠੇ ਕਰਨ ਦਾ। ਪੰਜਾਬ ਲੁੱਟ ਕੇ ਇਹ ਲੈ ਗਏ, ਹੁਣ ਕਿਤੇ ਹੋਰ ਚਲੇ ਜਾਣਗੇ। ਸੋ ਇਸ ਕਰਕੇ ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਇਹਨਾਂ ਦੇ ਖਿਲਾਫ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੋ ਤਾਂ ਪੰਜਾਬ ਨੂੰ ਬਚਾਈਏ।